ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਕੀ ਸਮਾਨ ਮਿਲਦਾ ਜੀ ਤੁਹਾਡੇ ਕੋਲ?
ਆਪਣੇ ਕੋਲ ਜੀ ਤਕਰੀਬਨ ਸਾਰਾ ਹੀ ਸਮਾਨ ਮਿਲਦਾ ਜੀ।
ਹਾਂਜੀ।
ਤੇ ਠੱਲਾਂ ਹੋ ਗਈਆਂ, ਡੋਲੀਆਂ ਹੋ ਗਈ, ਪਿੰਜਰੇ ਹੋ ਗਏ, ਛਤਰੀਆਂ ਹੋ ਗਈ। ਤੇ ਹੋਲਸੇਲ ਰੇਟ ਤੇ ਜ਼ਿਆਦਾ ਕਰਦੇ ਆ, ਜੇ ਕਿਸੇ ਬਾਈ ਭਰਾ ਨੂੰ ਹੋਲਸੇਲ ਚਾਹੀਦਾ ਹੁੰਦਾ, ਜਿਵੇਂ ਇਹ ਹੋ ਗਏ ਜੀ ਆਪਣੇ ਸਟੈਂਡ ਹੋ ਗਏ ਬੈਠਣ ਵਾਲੇ, ਇਹ ਡੋਲੀ ਦੇ ਵਿੱਚ ਲੱਗ ਜਾਂਦੇ ਆ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਹੋਲਸੇਲ ਰੇਟ ਤੇ ਸਾਰਾ ਮਤਲਬ ਮਿਲ ਜਾਂਦਾ ਆਪਣੇ ਕੋਲ ਸਮਾਨ।
ਠੀਕ ਹੈ ਜੀ।
ਤੇ ਛਤਰੀ ਚਾਹੀਦੀ ਹੋਈ ਕਿਸੇ ਭਰਾ ਨੂੰ, ਇਹ ਪੱਤੀ ਵਾਲੀ ਛਤਰੀ ਆਪਣੇ ਕੋਲ।
ਦੇਖੋ ਬਾਈ। ਹਾਂਜੀ।
ਤੇ ਇਹ ਡੋਲੀ 'ਚ ਲੱਗਣ ਵਾਲੇ ਆ ਡਰਿੰਕਰ।
ਡਰਿੰਕਰ ਬਾਈ, ਦੇਖੋ।
ਮਤਲਬ ਹੋਲਸੇਲ 'ਚ ਜ਼ਿਆਦਾ ਕਰਦੇ ਆ, ਜੇ ਕਿਸੇ ਭਰਾ ਨੇ ਦੁਕਾਨ ਲਈ ਲੈਣੇ ਹੋਣ ਨਾ ਜ਼ਿਆਦਾ ਸਮਾਨ, ਉਹ ਕੰਟੈਕਟ ਵੀ ਕਰ ਸਕਦਾ ਆਪਣੇ ਨਾਲ।
ਠੀਕ ਹੈ ਜੀ। ਹਾਂਜੀ।
ਤੇ ਪਿੰਜਰੇ ਹੋ ਗਏ ਬਾਈ।
ਠੀਕ ਹੈ ਜੀ।
ਬਹੁਤ ਵਧੀਆ ਪਿੰਜਰਾ ਬਾਈ ਇਹ।
ਕੁਆਲਿਟੀ ਚੈੱਕ ਕਰੋ ਪਿੰਜਰੇ ਦੀ।
ਖੁੱਲਾ ਡੁੱਲਾ ਪਿੰਜਰਾ।
ਹਾਂਜੀ।
ਤੇ ਘੱਟ ਰੇਟ ਵਾਲੇ ਵੀ ਹੈਗੇ ਆ ਬਾਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਟਰੇ ਵੀ ਹੈਗੀ ਆਪਣੇ ਕੋਲ, ਸਟਾਕ ਪੂਰਾ ਫੁੱਲ ਹੈ ਜੀ ਟਰੇ ਦਾ।
ਦੇਖੋ ਬਾਈ।
ਆਪਣੀ ਮੈਨੂਫੈਕਚਰਿੰਗ ਹੈ ਜੀ ਸਾਰੀ।
ਹਾਂਜੀ।
ਕਿਸੇ ਭਰਾ ਨੂੰ ਟਰੇ ਚਾਹੀਦੀ ਹੋਣ, ਦੁਕਾਨ ਲਈ ਚਾਹੀਦੀ ਹੋਣ, ਪੂਰਾ ਫੁੱਲੀ ਸਟਾਕ ਮਿਲਦਾ।
ਹਾਂਜੀ।
ਪਰ ਇਹ ਆ ਵੀ ਕਈ ਵਾਰ ਸਟਾਕ ਘੱਟ ਵੀ ਹੋ ਜਾਂਦਾ, ਫੋਨ ਕਰਕੇ ਬੰਦਾ ਕੰਟੈਕਟ ਕਰ ਸਕਦਾ ਆਪਣੇ ਨਾਲ।
ਠੀਕ ਹੈ ਜੀ।
ਜਿਵੇਂ ਅੰਡੇ ਹੋ ਗਏ, ਨਕਲੀ ਅੰਡੇ ਹੋ ਗਏ ਤੇ ਹੋਰ ਆਪਣੇ ਨਾਲ ਬੈਠਣ ਵਾਲੇ ਹੋ ਗਏ ਪਰਚ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਬੈਠਣ ਵਾਲੇ ਪਰਚ ਹੋ ਗਏ, ਕਈ ਵੀ ਕਈ ਤਰ੍ਹਾਂ ਦੇ ਆਉਂਦੇ ਆ, ਕਈ ਅਲੱਗ-ਅਲੱਗ ਰੇਟ ਦੇ ਆ ਸਾਰੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਹੋਰ ਮਤਲਬ ਡਰਿੰਕਰ ਵਗੈਰਾ ਵੀ ਆਪਣੇ ਕੋਲ 5 ਲੀਟਰ, 3 ਲੀਟਰ, 1 ਲੀਟਰ ਸਾਰੇ ਮਿਲ ਜਾਂਦੇ ਆ।
ਠੀਕ ਹੈ ਜੀ।
ਇਹ ਵੀ ਦੁਕਾਨ ਲਈ ਕਿਸੇ ਭਰਾ ਨੇ ਚਾਹੀਦੇ ਹੋਣ, ਹੋਲਸੇਲ ਰੇਟ 'ਚ ਮਿਲ ਜਾਣੇ ਆ ਸਾਰੇ।
ਠੀਕ ਹੈ ਜੀ।
ਸਟਾਕ ਪੂਰਾ ਜੀ ਇਹਨਾਂ ਦਾ ਵੀ। ਤੇ ਨੈਟ ਜਾਲ।
ਹਾਂਜੀ।
ਨੈਟ ਜਾਲ ਚਾਹੀਦੇ ਹੋਣ 10 ਬਾਈ 10, 10 ਬਾਈ 15, 10 ਬਾਈ 20।
ਠੀਕ ਹੈ ਜੀ।
ਤੇ ਨਾਲੇ ਸਟੈਂਡ ਵੀ ਮਿਲ ਜੂਗਾ।
ਹਾਂਜੀ।
ਕਿਸੇ ਭਰਾ ਨੂੰ ਘਰ ਜਾ ਕੇ ਲਾਣੇ ਨਹੀਂ ਹੁੰਦੇ ਵੀ ਆਪਣਾ, ਪੈਪ ਲਾ ਕੇ ਬਣਾ ਸਕਦਾ 10 ਬਾਈ 10 ਦਾ, ਚਾਹੇ 10 ਬਾਈ 15 ਦਾ।
ਹਾਂਜੀ। ਠੀਕ ਹੈ ਜੀ।
ਇਹ ਵੀ ਮਿਲ ਜਾਂਦੇ ਸਾਡੇ ਕੋਲ ਸਟੈਂਡ ਇਹਦੇ।
ਠੀਕ ਹੈ ਜੀ।
ਤੇ ਬਾਕੀ ਹੋਰ ਟਰੇਆਂ ਵੀ ਲੈਣੀ ਹੋਣ ਚਾਦਰ ਦੇ ਵਿੱਚ, ਇਹ ਵੀ ਮਿਲ ਜਾਂਦੀਆਂ ਵਧੀਆ।
ਠੀਕ ਹੈ ਜੀ।
ਜਿਹਦੇ ਬਿੱਠ ਬੂਠ ਨਹੀਂ ਅੰਦਰ ਗਿਰਦੀ, ਵਧੀਆ ਤਰੀਕੇ ਨਾਲ। ਤੇ ਚੌਰਸ ਪਿੰਜਰੇ ਵੀ ਮਿਲ ਜਾਣੇ ਆ। ਇਹ ਚੌਰਸ ਪਿੰਜਰਾ, ਇਹ ਸਸਤੇ ਦੇ ਆ।
ਠੀਕ।
ਤੇ ਉਹ ਥੋੜੇ ਜਿਹੇ ਮਹਿੰਗੇ ਆ।
ਇਹਨਾਂ ਦਾ ਕੀ ਪ੍ਰਾਈਸ ਹੈ ਜੀ ਇਸ ਪਿੰਜਰੇ ਦਾ?
ਪੈਪ ਵੀ ਚਾਹੀਦੇ ਹੋਣ, ਪੈਪ ਵੀ ਮਿਲ ਜੂਗੇ ਜੀ ਸਟੀਲ ਦੇ।
ਅੱਛਾ ਜੀ।
ਠੀਕ ਆ।
ਠੀਕ ਹੈ ਜੀ, ਦੇਖੋ।
ਤੇ ਸਟੀਲ ਦੇ ਪੈਪ, ਜਿਹੜਾ ਬਾਕੀ ਤੇਰਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਡਿਸਕਾਊਂਟ ਦਿਆ ਜਾਊਗਾ ਵਧੀਆ ਬੰਦੇ ਨੂੰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਵਿਜ਼ਿਟ ਕਰੋ ਤੇ ਬਾਈ ਦੀ ਦੁਕਾਨ ਤੇ।
ਹਾਂਜੀ। ਤੇ ਨਕਲੀ ਅੰਡੇ ਵੀ ਹੋਲਸੇਲ ਰੇਟ ਜਿੰਨੇ ਮਰਜ਼ੀ, ਭਾਵੇਂ 1000, 2000, 10,000, ਜਿੰਨੇ ਮਰਜ਼ੀ ਪੀਸ ਲੈ ਲਓ।
ਠੀਕ। ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਕੋਲ ਮਤਲਬ ਪਿੰਜਰਾ ਥੋੜਾ ਕਮ ਰੇਂਜ ਵਾਲਾ ਵੀ ਹੈਗਾ, ਇਹ ਖੁੱਲਾ ਡੁੱਲਾ ਪਿੰਜਰਾ ਪੂਰਾ ਵਧੀਆ।
ਠੀਕ ਹੈ ਜੀ।
ਇਹ ਵੀ ਮਿਲ ਜਾਣੇ ਜੀ।
ਹਾਂਜੀ।
ਦੋ ਕਬੂਤਰ ਐਨ ਵਧੀਆ ਆਉਂਦੇ ਆ ਪੂਰੇ।
ਠੀਕ ਹੈ ਜੀ।
ਇਹਦੇ 'ਚ।
ਤੇ ਬਾਕੀ ਠੱਲਾਂ ਵੀ ਚਾਹੀਦੀ ਹੋਣ, ਠੱਲਾਂ ਵੀ ਮਿਲ ਜਾਂਦੀਆਂ ਸਾਰੀ, ਲੇਜ਼ਰ ਪ੍ਰਿੰਟ ਹੋ ਗਈ, ਲੋਕ ਵਾਲੀ ਹੋ ਗਈ ਠੱਲਾਂ।
ਹਾਂਜੀ। ਠੀਕ ਹੈ ਜੀ।
ਤੇ ਵਧੀਆ ਕੁਆਲਿਟੀ ਚ ਆਏ।
ਹਾਂਜੀ।
ਆਪਣੀ ਆ ਜੀ ਲੇਜ਼ਰ ਮਸ਼ੀਨ।
ਠੀਕ ਹੈ ਜੀ।
ਸਾਰਾ ਆਪਣਾ ਹੋਲਸੇਲ ਦਾ ਕੰਮ ਆ, ਕਿਸੇ ਨੇ ਐਲੂਮੀਨੀਅਮ ਦੀ ਚਾਹੀਦੀ ਹੋਣ।
ਹਾਂਜੀ।
ਤੇ ਹੋਰ ਜਿਵੇਂ
ਛਤਰੀ ਦੇ ਕੱਪੜੇ ਜੀ?
ਕੱਪੜਾ ਵੀ ਮਿਲ ਜੂਗਾ ਜੀ। ਕੱਪੜਾ ਵੀ ਜੈਸਾ ਮਰਜ਼ੀ ਕੱਪੜਾ ਤਿਆਰ ਕਰਾ ਸਕਦੇ ਆ ਛਤਰੀ ਦਾ।
ਠੀਕ ਹੈ ਜੀ। ਹਾਂਜੀ।
ਜਿਹੜਾ ਮਰਜ਼ੀ ਸਾਈਜ਼ ਕਰਾ ਲਓ।
ਇਹ ਆਪਣੇ ਵਾਲਾ ਆ ਗਿਆ ਮਿੱਤਰੋ।
ਸਾਰੇ ਕੱਪੜੇ ਤਿਆਰ ਕਰਾ ਸਕਦੇ ਆ। ਤੇ ਇਹ ਦੇਖੋ, ਪੂਰੇ ਵਧੀਆ ਰੰਗ ਆ ਸਾਰੇ।
ਕਰੋ ਜੀ ਸ਼ੌਂਕ।
ਡੱਬੀ ਡੁੱਬੀ ਵਾਲਾ ਸਾਰਾ ਮਿਲ ਜਾਂਦਾ ਜੀ ਕੱਪੜਾ।
ਠੀਕ ਹੈ ਜੀ।
ਤੇ ਹੋਰ ਭਰਾ ਨੂੰ ਕਿਸੇ ਨੂੰ ਉਹ ਦੂਜੀ ਸਰਿੰਜਾਂ ਚਾਹੀਦੀ ਹੋਣ, ਸਰਿੰਜਾਂ ਵੀ ਮਿਲ ਜਾਂਦੀਆਂ, ਜਿਵੇਂ ਮੱਖਣੀ ਮੁੱਖਣੀ ਦੇਣ ਨੂੰ।
ਹਾਂਜੀ।
ਇਹ ਵੀ ਹੋਲਸੇਲ ਰੇਟ ਤੇ ਮਿਲ ਜਾਣੀ ਸਾਰੀ।
ਠੀਕ ਹੈ।
ਤੇ ਜਿਵੇਂ ਤੋਤੇ ਤੂਤੇ ਨਹੀਂ ਪਾਲਦੇ, ਉਹਦੇ ਲਈ ਇਹ ਬੈਸਟ ਆ, ਇਹ ਵੀ ਆਪਣੇ ਕੋਲ ਮਿਲ ਜਾਂਦੀਆਂ।
ਹਾਂਜੀ। ਹਾਂਜੀ।
ਛੋਟੇ ਬੱਚੇ ਪਾਲਣੇ ਹੁੰਦੇ, ਚਾਹੇ ਕਬੂਤਰ ਦੇ ਜਾਂ ਬੱਚੇ ਕੋਈ ਤੋਤਾ ਵਗੈਰਾ, ਉਹਨਾਂ ਲਈ ਵਧੀਆ ਹੁੰਦੀ ਹੈ ਜੀ ਇਹ ਸਰਿੰਜ।
ਠੀਕ ਹੈ ਜੀ। ਠੀਕ ਹੈ ਜੀ।
ਤੇ ਟਰੇਹਾਂ ਇਸ ਨਾਲ ਦੀ ਵੀ ਮਿਲ ਜਾਣੀਆਂ।
ਹਾਂਜੀ।
ਹੋਲਸੇਲ ਰੇਟ ਤੇ ਵੀ ਲੈਣੀ ਕਿਸੇ ਭਰਾ ਨੇ ਦੁਕਾਨ ਲਈ।
ਠੀਕ ਹੈ।
ਤੇ ਇਹ ਆ ਗਏ, ਇਹ ਵੀ ਥੋੜੇ ਸਸਤੇ ਚ ਆ ਪਿੰਜਰੇ।
ਠੀਕ ਹੈ।
ਕਿਸੇ ਭਰਾ ਨੂੰ ਚਾਹੀਦਾ ਹੋਣ, ਇਹ ਵੀ ਮਿਲ ਜਾਂਦੇ ਆਪਣੇ ਕੋਲ। ਤੇ ਇੱਕ ਹੋਰ ਵਧੀਆ ਆਪਣਾ ਵਾਲ ਚਾਹੀਦੇ ਹੋਣ ਸਰਿੰਜ ਲਈ, ਵਾਲ ਮਿਲ ਜਾਂਦੇ ਆਪਣੇ ਕੋਲ।
ਹਾਂਜੀ। ਦੇਖੋ ਜੀ, ਵਾਲ ਸਰਿੰਜ ਲਈ।
ਇਹ ਜਿਵੇਂ ਇਹ ਨਹੀਂ ਹੈਗਾ, ਦੇਖ ਲੱਗਿਆ ਹੋਇਆ ਇਹਦੇ, ਇਹ ਬਾਹਲਾ ਹੀ ਸੌਫਟ ਵੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਕਿਸੇ ਭਰਾ ਨੂੰ ਚਾਹੀਦੇ ਹੋਣ ਤਾਂ ਮਿਲ ਜਾਣ।
ਠੀਕ। ਇੱਕ ਨਲਕੀ ਜ਼ਰੂਰ ਦਿਖਾਇਓ ਜੀ।
ਨਲਕੀਆਂ ਆਪਣੇ ਕੋਲ ਸਾਰੀ ਤਰ੍ਹਾਂ ਦੀ ਮਿਲ ਜਾਂਦੀਆਂ ਜੀ, ਜਿਵੇਂ ਕਿਸੇ ਭਰਾ ਨੇ ਨਾਮ ਵੀ ਲਿਖਾਣਾ ਹੋਵੇ, ਨਾਮ ਵੀ ਲਿਖ ਦਿੰਦੇ ਆ।
ਹਾਂਜੀ। ਠੀਕ ਹੈ ਜੀ।
ਪਿੱਤਲ ਦੀ ਵੀ ਮਿਲ ਜਾਂਦੀ ਆ।
ਹਾਂਜੀ।
ਐਲੂਮੀਨੀਅਮ ਦੀ ਵੀ, ਸਾਰੀ ਤਰ੍ਹਾਂ ਦੀ ਮਿਲ ਜਾਂਦੀ ਆ।
ਹਾਂਜੀ।
ਪਲਾਸਟਿਕ ਦੇ ਵਿੱਚ ਵੀ ਮਿਲ ਜਾਂਦੀ ਆ।
ਠੀਕ ਹੈ ਜੀ।
ਜਿਵੇਂ ਪਲਾਸਟਿਕ ਦੀ ਚਾਹੀਦੀ ਹੋਣ ਕਿਸੇ ਬੰਦੇ ਨੂੰ। ਤੇ ਹੋਰ ਡੀ ਕੱਪ ਵਗੈਰਾ ਵੀ।
ਠੀਕ ਹੈ।
ਡੋਲੀਆਂ ਚ ਲਾਉਣ ਲਈ ਇਹ ਹੋਲਸੇਲ ਰੇਟ ਤੇ ਵੀ ਮਿਲ ਜਾਂਦੇ ਆ, ਦੁਕਾਨ ਦਕੂਨ ਲਈ ਵੈਸੇ ਵੀ।
ਠੀਕ ਹੈ ਜੀ।
ਇਹ ਵਧੀਆ, ਇਹਦੀ ਪੂਰਾ ਡੀਪ ਅੰਦਰ ਤੱਕ।
ਹਾਂਜੀ।
ਦਾਣਾ ਦੂਣਾ ਨਹੀਂ ਖਿੰਡਦਾ ਇਹਦੇ 'ਚ, ਡੋਲੀ 'ਚ ਰੱਖ ਕੇ ਨਾ।
ਹਾਂਜੀ।
ਛਤਰੀਆਂ ਤੇ ਸਟੀਲ ਦੇ ਪੈਪ ਜੋ ਵੀ ਚਾਹੀਦਾ ਹੋਵੇ ਸਾਰਾ ਮਿਲ ਜਾਂਦਾ ਆਪਣੇ ਕੋਲ ਵਧੀਆ। ਇਹ ਟਰੇਹਾਂ, ਇਹ ਥੋੜੀ ਕੁਆਲਿਟੀ ਵਧੀਆ ਇਹਨਾਂ ਨਾਲੋਂ।
ਹਾਂਜੀ।
ਇਹ ਵੀ ਮਿਲ ਜਾਂਦੀ ਆ ਆਪਣੇ ਕੋਲ ਟਰੇ।
ਠੀਕ ਹੈ।
ਤੇ ਦਾਣਾ ਵੀ ਮਿਲ ਜਾਂਦਾ ਕਿਸੇ ਭਰਾ ਨੂੰ ਚਾਹੀਦਾ ਹੋਵੇ।
ਦਾਣਾ ਵੀ ਬਈ ਮਿਲ ਜਾਂਦਾ ਬਾਈ ਕੋਲ।
ਹਾਂਜੀ, ਡੀ ਕੱਪ ਵੀ ਪੂਰਾ ਸਟਾਕ ਆ ਜੀ ਫੁੱਲ।
ਬਾਈ ਦਾ
ਕਿਸੇ ਨੂੰ ਚਾਹੀਦਾ ਹੋਵੇ ਡੀ ਕੱਪ ਤੇ ਨੈਸਟ ਬਾਲ।
ਠੀਕ ਹੈ।
ਤੇ ਉਹ ਪੈਡ ਪਏ ਆ ਇਹਨਾਂ ਦੇ।
ਹਾਂਜੀ।
ਇਹ ਦੇਖ ਲਓ ਜੀ, ਪੂਰਾ ਸਟਾਕ ਆ ਟਰੇ ਦਾ ਵੀ।
ਟਰੇਆਂ ਦਾ ਬਾਈ
ਕਿਸੇ ਨੂੰ ਚਾਹੀਦਾ ਹੋਵੇ।
ਜੀ।
ਤੇ ਇਹ ਹੋ ਗਈ, ਹਾਂਜੀ।
ਨੈਸਟ ਬਾਲ ਹੋ ਗਏ।
ਠੀਕ ਹੈ ਜੀ।
ਨੈਸਟ ਪੈਡ ਵੀ ਮਿਲ ਜਾਂਦੇ ਇਹਨਾਂ ਲਈ ਤੇ ਡੋਲੀਆਂ ਵਗੈਰਾ ਵੀ ਸਾਰੀ ਤਰ੍ਹਾਂ ਦੀ ਮਿਲ ਜਾਂਦੀ ਆ, 6 ਖਾਨੇ ਵਾਲੀ, 2 ਖਾਨੇ ਵਾਲੀ।
ਹਾਂਜੀ।
ਤੇ ਜੋਟ ਘੱਟ ਰੇਟ ਵਾਲੀ ਇਹ ਵੀ ਮਿਲ ਜਾਂਦੀ ਆ।
ਠੀਕ ਹੈ ਜੀ।
ਚਾਹੀਦੀ ਹੋਵੇ ਕਿਸੇ ਭਰਾ ਨੂੰ। ਤੇ ਇਸ ਤੋਂ ਥੋੜੀ ਵਧੀਆ ਵੀ ਹੈਗੀ ਆਪਣੇ ਕੋਲ। ਇਹ ਦੇਖੋ ਜੀ, ਬਹੁਤ ਵਧੀਆ ਜੋਟ ਆ ਪੂਰੀ।
ਕਰੋ ਬਾਈ ਸ਼ੌਂਕ।
ਇਹ ਦੇਖੋ, ਪੂਰੀ ਵਧੀਆ ਜੋਟ ਆ ਜੀ।
ਹਾਂਜੀ।
ਕਿਸੇ ਭਰਾ ਨੂੰ ਚਾਹੀਦੀ ਹੋਵੇ, ਗੋਲਾਈ 'ਚ ਦੋਨੋਂ ਸਾਈਡਾਂ 'ਚ। ਠੀਕ ਹੈ ਜੀ।
ਕਰੋ ਬਾਈ ਸ਼ੌਂਕ, ਜਿਹੜੇ ਵੀਰ ਨੇ ਲੈਣੀ ਹੋਏ ਸੰਪਰਕ ਕਰ ਸਕਦਾ ਬਾਈ ਨਾਲ।
ਤੇ ਨੈਸਟ ਪੈਡ ਵੀ ਮਿਲ ਜਾਂਦੇ। ਇਹਨਾਂ ਦਾ ਬਹੁਤ ਫਾਇਦਾ, ਪਾਣੀ ਪੂਣੀ ਸੋਖ ਲੈਂਦੇ ਇਹ ਸਾਰੇ।
ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਹੈ ਇਹ ਵੀ।
ਠੀਕ ਹੈ ਜੀ।
ਤੇ ਡਰਿੰਕਰ ਸਾਰੇ ਮਿਲ ਜਾਣੇ ਸਾਰੀ ਤਰ੍ਹਾਂ ਦੇ।
ਹਾਂਜੀ।
ਇਹ ਮਿਲ ਜਾਣੇ ਪੀਜਨ ਹੋਲਡਰ।
ਠੀਕ ਹੈ ਜੀ।
ਕਬੂਤਰ ਨੂੰ ਫੜਨ ਫੁੜਨ ਲਈ ਨਾ।
ਹਾਂਜੀ।
ਜਿਵੇਂ ਇਕੱਲਾ ਬੰਦਾ ਹੁੰਦਾ।
ਠੀਕ ਹੈ ਜੀ।
ਸਾਰੀ। ਤੇ ਹੋਰ ਵੀ ਕੁਝ ਚਾਹੀਦਾ, ਮਤਲਬ ਲੇਜ਼ਰ ਪ੍ਰਿੰਟ ਰਿੰਗਾਂ ਕਲਰ ਵਾਲੀ ਸਾਰੀ ਮਿਲ ਜਾਂਦੀ ਆ। ਪੈਪ ਹੋ ਗਏ ਸਟੀਲ ਦੇ। ਤੇ ਉਹ ਪੂਰਾ ਪਿਆ ਉੱਪਰ ਬਾਂਸ ਵਾਲੀ ਛਤਰੀ।
ਹਾਂਜੀ।
ਟਰੇਹਾਂ, ਡਰਿੰਕਰ, ਜੋਟ ਤੇ ਫੁੱਲ ਸਟਾਕ ਆ, ਟੋਕਰੀ।
ਠੀਕ ਹੈ।
ਤੇ ਬੈਠਣ ਵਾਲੀ।
ਠੀਕ ਹੈ ਜੀ। ਤੇ ਬਾਈ ਕਿਸੇ ਵੀਰ ਨੇ ਡਿਲੀਵਰੀ ਘਰੇ ਕਰਾਣੀ ਹੋਵੇ ਜੀ ਛਤਰੀ?
ਸਟੈਂਡ ਹੋ ਗਏ। ਡਿਲੀਵਰੀ ਕਰ ਦਿੰਦੇ ਆ ਜੀ, ਛਤਰੀ ਦੀ ਘੱਟ ਕਰਦੇ ਆ, ਦੂਰ।
ਹਾਂਜੀ।
ਨੇੜੇ ਤੇੜੇ ਕਰ ਦਿੰਦੇ ਆ, ਦੂਰ ਔਖਾ ਹੁੰਦਾ।
ਠੀਕ ਹੈ।
ਦਵਾਈ ਚਾਹੀਦੀ ਹੋਵੇ ਕਿਸੇ ਨੂੰ, ਹਾਈ ਟੈਕ ਹੋ ਗਈ, ਇਹ ਕਰ ਦਿੰਦੇ ਆ ਸਾਰੀ ਦਵਾਈਆਂ ਦਵਾਈਆਂ ਕਰ ਦਿੰਦੇ ਆ, ਐਂਡਰੋਸਿਨ ਹੋ ਗਈ।
ਠੀਕ ਹੈ।
ਇਹ ਕਰ ਦਿੰਦੇ ਆ ਸਾਰਾ ਸਿਸਟਮ। ਇਹ ਹੋ ਗਿਆ ਜਿਵੇਂ ਬੰਦੇ ਬਾਹਰ ਜਾਂਦੇ ਨਾ।
ਹਾਂਜੀ।
ਆਪਣੇ ਵੀ ਦਾਣਾ ਦੂਣਾ ਪਾ ਕੇ ਜਾਣਾ, ਜਿਵੇਂ ਆਪਣੀ 20 ਲੀਟਰ ਦੀ ਬਾਲਟੀ ਨਹੀਂ ਹੁੰਦੀ ਦਾਣੇ ਦੀ?
ਹਾਂਜੀ।
ਉਹਦੇ 'ਚ ਇਹਨੂੰ ਲਾ ਸਕਦੇ ਆ, ਦਾਣਾ ਇਹਦੇ 'ਚ ਆਟੋਮੈਟਿਕ ਨਿਕਲ ਆਉਂਦਾ। ਇਹਨੂੰ ਅੰਦਰ ਲਾ ਕੇ ਨਾ।
ਹਾਂਜੀ।
ਐਵੇਂ 20 ਲੀਟਰ ਦੀ ਬਾਲਟੀ 'ਚ ਟਾਈਟ ਕਰ ਦਿੰਦੇ ਆ। ਇਹਦੇ 'ਚ ਕਬੂਤਰ ਆਪਣੇ ਆਪ ਚੁਗਦੇ ਰਹੂੰਗੇ, ਚਾਰ ਪੰਜ ਲਾ ਦੇ।
ਹਾਂਜੀ।
ਤੇ ਪ੍ਰੋਪਰ ਦਾਣਾ ਨਿਕਲਦਾ ਰਹੂਗਾ 20 ਲੀਟਰ ਦੀ ਬਾਲਟੀ 'ਚ, ਚਾਹੇ 50 ਦੀ ਲਾ ਦੇ।
ਠੀਕ ਹੈ ਜੀ।
ਮੁੱਕਣਾ ਨਹੀਂ ਦਾਣਾ, ਜਿਹੜੇ ਡਿਊਟੀ ਡਾਟੀ ਕਰਦੇ ਆ ਬੰਦੇ।
ਠੀਕ ਹੈ ਜੀ।
ਤੇ ਪਿੰਜਰੇ ਸਾਰੇ ਹੀ ਪਏ ਆ, ਘਰ ਵੀ ਪਿਆ ਸਮਾਨ, ਡੋਲੀਆਂ ਡੂਲੀਆਂ ਸਾਰਾ।
ਹਾਂਜੀ।
ਛਤਰੀ ਚਾਹੀਦੀ ਹੋਵੇ ਬਾਂਸ ਦੀ ਕਿਸੇ ਨੂੰ।
ਠੀਕ ਹੈ ਜੀ। ਤੇ ਆਪਣਾ ਪਰਮਾਨੈਂਟ ਐਡਰੈਸ ਦੱਸ ਦਿਓ ਜੀ ਵੀਡੀਓ।
ਪਰਮਾਨੈਂਟ ਐਡਰੈਸ ਜੀ ਆਪਣਾ ਪਿੰਡ ਭੜੋਗ ਹੈ ਜੀ।
ਹਾਂਜੀ।
ਡਿਸਟ੍ਰਿਕਟ ਅੰਬਾਲਾ।
ਹਾਂਜੀ।
ਤੇ ਆਪਣਾ ਨੇੜੇ ਇਹ ਰੋਡ ਜਾਂਦਾ ਆਪਣਾ ਅੰਬਾਲੇ ਤੋਂ ਨਰੈਣਗੜ੍ਹ।
ਹਾਂਜੀ।
ਇਸ ਰੋਡ ਦੇ ਉੱਪਰ ਆ, ਨੀਅਰ ਬੀਰ ਫੈਕਟਰੀ ਦੇ ਸਾਹਮਣੇ ਪਿੰਡ ਭੜੋਗ ਹੈ ਜੀ।
ਠੀਕ ਹੈ।
ਤੇ ਬਹੁਤ ਵਧੀਆ ਚੀਜ਼ ਹੈ ਇਹ ਲਾਉਣ ਵਾਲੇ, ਦੇਖ ਅੰਦਰ ਡੋਲੀਆਂ ਡੂਲੀਆਂ ਚ ਲਾ ਸਕਦੇ ਆ ਇਹਨਾਂ ਨੂੰ।
ਹਾਂਜੀ।
ਕਬੂਤਰ ਬੈਠਣ ਨੂੰ ਡੰਡੇ ਚਾਹੀਦੇ ਆ, ਇਹ ਵੀ ਮਿਲ ਜਾਂਦੇ ਆਪਣੇ ਕੋਲ।
ਠੀਕ ਹੈ ਜੀ।
ਇਹਨਾਂ ਨੂੰ ਲਾ ਕੇ ਨਾ ਇਸ ਤਰ੍ਹਾਂ ਡੋਲੀ ਦੇ ਵਿੱਚ, ਚਾਹੇ ਜਾਲ ਆ ਘਰੇ।
ਹਾਂਜੀ।
ਜਾਲ ਚ ਲਾ ਕੇ ਕਬੂਤਰ ਬੈਠਣ ਦਾ ਵਧੀਆ ਸਿਸਟਮ ਆ।
ਠੀਕ।
ਇਹਨੂੰ ਟਾਈਟ ਕਰਦੇ ਇਹਦੇ ਵਿੱਚ।
ਹਾਂਜੀ।
ਇਹ ਲਾ। ਵਧੀਆ ਕਬੂਤਰ ਬੈਠਦੇ ਆ ਇਹਦੇ 'ਚ।
ਹਾਂਜੀ।
ਤੇ ਹੋਰ ਛਤਰੀ ਛੁਤਰੀ ਚਾਹੀਦੀ ਹੈ, ਚਾਹੇ 2 ਬਾਈ 2, ਜਿੰਨੀ ਮਰਜ਼ੀ ਬੜੀ ਛਤਰੀ ਲੈ ਲਓ।
ਜਾਇਜ਼ ਰੇਟ ਤੇ ਮਿਲੂਗੀ ਜਿਹੜਾ ਤੁਹਾਡਾ ਨਾਮ ਲੈ ਕੇ ਆਊਗਾ।
ਹਾਂਜੀ, ਠੀਕ ਹੈ।
ਇਹ ਪੂਰਾ ਸਟਾਕ ਪਿਆ ਜਿਹਨੂੰ, ਇਹ ਅੱਜ ਹੀ ਤਿਆਰ ਕੀਤਾ।
ਠੀਕ।
ਥੋੜਾ ਸਾ ਇਹ ਵੀ ਪਿਆ ਦਾਣਾ, ਇਹ ਕਿਆ ਚਾਹੀਦਾ ਹੋਵੇ।
ਹਾਂਜੀ।
ਇਸ ਤਰ੍ਹਾਂ ਦਾ ਵੀ ਹੈਗਾ ਸਸਤੇ ਰੇਟ 'ਚ।
ਠੀਕ ਹੈ। ਤੇ ਬਈ ਜਿਹਨੂੰ ਵੀ ਕੋਈ ਕਬੂਤਰਬਾਜੀ ਲਈ ਸਮਾਨ ਲੈਣਾ ਹੋਵੇ, ਬਾਈ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ। ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਹੋਇਆ ਹੈ।
ਇਹ ਲਾ ਦਈਏ।
ਇਹ ਕਾਰਡ ਹੈ ਬਾਈ ਬਾਈ ਦਾ। ਠੀਕ ਹੈ।